ਹਾਂਜੀ ਸੋਨੀਆ, ਠੀਕ ਪਹੁੰਚ ਗਏ ਹੋ? ਚੱਲ ਠੀਕ ਹੈ। ਬੜੀ ਚੁੱਪਚਾਪ ਹੋਈ ਘਰ 'ਚ, ਸੁੰਨਾ ਸੁੰਨਾ ਘਰ ਲੱਗਣ ਲੱਗ ਪਿਆ। ਤਿੰਨ ਮਹੀਨੇ ਲਾ ਗਏ, ਇੰਨੀ ਰੌਣਕ ਲੱਗੀ ਰਹੀ ਹੈ। ਹੋਰ ਸੁਣਾ ਪੁੱਤ, ਠੀਕ ਹੈ? ਮੇਲ ਠੀਕ ਹੈ? ਚੱਲ ਖਿਆਲ ਰੱਖੀ ਵੇ ਸਾਰਿਆਂ ਦਾ, ਖਿਆਲ ਰੱਖੀ ਤੇ ਫੋਨ ਕਰਦੇ ਰਿਹਾ ਕਰੋ, ਠੀਕ ਹੈ? ਦਿਲ ਲੱਗਾ ਰਹਿੰਦਾ ਫਿਰ। ਹਾਂ ਠੀਕ ਹੈ, ਇੱਥੇ ਸਾਰੇ ਠੀਕ ਹੈ, ਬਸ ਤੁਸੀਂ ਆਪਣਾ ਧਿਆਨ ਰੱਖੋ।
ਕਿਹਦਾ ਫੋਨ ਸੀਗਾ?
ਸੋਨੀਆ ਦਾ ਫੋਨ ਸੀ।
ਅੱਛਾ, ਦੀਦੀ ਦਾ ਫੋਨ ਸੀ।
ਹਾਂ ਹਾਂ, ਸੋਨੀਆ ਦਾ।
ਪਹੁੰਚ ਗਏ ਚੰਗੀ ਤਰ੍ਹਾਂ?
ਹਾਂ, ਠੀਕ ਠਾਕ ਪਹੁੰਚ ਗਏ ਪੁੱਤਰ।
ਅੱਛਾ, ਤੇ ਭਾਜੀ ਠੀਕ ਆ? ਤੇ ਮਿਹਰ?
ਹਾਂ, ਭਾਜੀ ਵੀ ਠੀਕ ਹੈ, ਮੇਰ ਵੀ ਠੀਕ ਹੈ।
ਕਿੰਨਾ ਮਜ਼ਾ ਆਂਦਿਆ ਸੀ ਨਾ ਬੱਚੇ ਦੇ ਨਾਲ, ਤੇ ਵੈਸੇ ਰੌਣਕ ਕਿੰਨੀ ਹੋ ਜਾਂਦੀ ਘਰ ਦੇ ਵਿੱਚ।
ਹਾਂ
ਕਿੰਨਾ ਟਾਈਮ ਰਹਿ ਕੇ ਗਏ ਆ।
ਹਾਂ।
ਨਾਲੇ ਉਹਨਾਂ ਦਾ ਜਾਣਾ ਵੀ ਜ਼ਰੂਰੀ ਸੀ ਪਰਦੇਸਾਂ 'ਚ, ਤੁਹਾਨੂੰ ਪਤਾ ਵਾ ਆਪਣੀਆਂ ਕਈ ਮਜਬੂਰੀਆਂ ਹੁੰਦੀਆਂ ਕੰਮਾਂ ਕਾਰਾਂ ਦੀਆਂ।
ਹਾਂ ਹੋਰ
ਫਿਰ ਓਨੇ ਟਾਈਮ ਲਈ ਉਹ ਆਏ ਸੀਗੇ।
ਹੋਰ
ਪਰ ਉਹਨਾਂ ਨੂੰ ਕਹਿ ਦੇਣਾ ਸੀਗਾ ਜਲਦੀ ਫੇਰ ਤੋਂ ਪਲਾਨ ਬਣਾਇਓ ਆਉਣ ਦਾ।
ਕਿਹਾ ਵਾ ਕਿਹਾ ਵਾ ਉਹਨੂੰ, ਮੈਂ ਕਿਹਾ ਜਲਦੀ ਬਣਾਈ ਪ੍ਰੋਗਰਾਮ ਫੇਰ ਆਉਣ ਦਾ।
ਹਾਂਜੀ, ਤਿੰਨ ਮਹੀਨੇ ਕਦੋਂ ਲੰਘ ਗਏ ਪਤਾ ਵੀ ਨਹੀਂ ਲੱਗਾ ਵਿਆਹ 'ਚ।
ਹਾਂ, ਨਹੀਂ ਇਹ ਤੇ ਹੈ ਹੀ ਹੈ, ਬਿਲਕੁਲ ਹੀ ਨਹੀਂ ਪਤਾ ਲੱਗਾ। ਮੈਂ ਕਹਿੰਦੀ ਇੰਨੀ ਰੌਣਕ ਸੀ ਉਹਨਾਂ ਦੇ ਆਉਣ ਨਾਲ, ਗਹਿਮਾ ਗਹਿਮ ਹੋਈ ਸੀ ਸਾਰੇ ਘਰ ਦੇ ਵਿੱਚ।
ਟਾਈਮ ਮੈਂ ਤੇ ਉਹੀ ਕਹਿੰਦੀ ਕਿ ਟਾਈਮ ਇੰਨੀ ਛੇਤੀ ਲੰਘ ਗਿਆ, ਕੁਛ ਵੀ ਨਹੀਂ ਪਤਾ ਲੱਗਾ।
ਹਾਂ,
ਪਰ ਮਜ਼ਾ ਬੜਾ ਆਇਆ।
ਮਜ਼ਾ ਬੜਾ ਆਇਆ ਤੇ ਹਾਂ
ਮਿਹਰ ਦੇ ਨਾਲ ਇੰਨਾ ਇੰਜੋਏਮੈਂਟ ਕੀਤਾ ਤੇ ਦੀਦੀ ਦੇ ਨਾਲ ਮੈਨੂੰ ਵੀ ਆਪਣੇ ਹਾਣ ਦਾ ਕੋਈ ਮਿਲ ਗਿਆ। ਪਰ ਹੁਣ ਉਹ ਚਲ ਗਏ ਆ ਨਾ, ਬੜਾ ਸੁੰਨਾ ਸੁੰਨਾ ਜਿਹਾ ਲੱਗਣ ਦਿਆ ਵਾ।
ਹਾਂ ਨਹੀਂ ਇਹ ਤੇ ਹੂੰ
ਬੜਾ ਮਜ਼ਾ ਆਇਆ, ਟਾਈਮ ਦਾ ਪਤਾ ਹੀ ਨਹੀਂ ਲੱਗਾ, ਸਹੀ ਗੱਲ। ਦਾਦੀ ਜੀ, ਆਜੋ ਆਜੋ, ਬਹਿ ਜਾਓ। ਤੁਹਾਨੂੰ ਪਤਾ ਦੀਦੀ ਉਹਨਾਂ ਦਾ ਫੋਨ ਆਇਆ ਸੀ ਹੁਣੇ।
ਅੱਛਾ,
ਹਾਂਜੀ।
ਹਾਂ,
ਠੀਕ ਠਾਕ ਹੈ?
ਹਾਂ, ਕਹਿਣ ਤੇ ਦੇ ਸੀ ਵਧੀਆ, ਤਾਈ ਜੀ ਨੇ ਗੱਲ ਕੀਤੀ ਆ।
ਆ ਤੇ ਮੇਰੀ ਵੀ ਗੱਲ ਕਰਾ ਦਿੰਦੇ। ਪਤਾ ਮੈਨੂੰ ਕਿੰਨੀ ਯਾਦ ਉਹਨਾਂ ਦੀ ਆਣ ਡਈ ਹੈ, ਆ ਨਿੱਕੀਆਂ ਨਿੱਕੀਆਂ ਗੱਲਾਂ ਮਿਹਰ ਦੀਆਂ।
ਦਾ
ਵਾਕਈ ਉਹਦੀਆਂ ਤੇ ਗੱਲਾਂ ਹੀ ਬੜੀਆਂ ਪਿਆਰੀਆਂ ਕੁੜੀ
ਆਹੋ, ਇਹ ਕਹਿੰਦਾ ਹੁਣ
ਬੜੀਆਂ ਪਿਆਰ।
ਦੀਆਂ, ਬਹੁਤ ਜ਼ਿਆਦਾ।
ਘਰ ਚਲੀ ਗਈ ਹੈ ਤੇ ਘਰ ਸੁੰਨਾ ਸੁੰਨਾ ਜਿਹਾ ਪੈ ਗਿਆ।
ਹਾਂ ਤੇ ਹੋਰ
ਵਾਹਵਾ ਜੀ ਲੱਗਾ ਹੋਇਆ ਸੀ,
ਹਾਂਜੀ ਹਾਂਜੀ।
ਹਾਂ, ਸ਼ਰਾਰਤੀ ਬੜੀ ਹੋ ਗਈ ਜੇ, ਬੜੀ ਸ਼ਰਾਰਤੀ ਹੋ ਗਈ ਹੈ।
ਦੋ ਤਿੰਨ ਮਹੀਨੇ ਰਹਿ ਗਏ। ਆਹੋ, ਉਹੀ ਕਹਿੰਦਾ ਬਹੁਤ ਬੜਾ ਬੜਾ ਪਿਆਰ ਸੀ ਮੇਰੇ ਨਾਲ ਤੇ ਇੰਨਾ ਪਿਆਰ ਕਰਦੀ ਸੀ ਨਾ, ਕੋਈ ਕਹਿਣ ਦੀ ਗੱਲ ਨਹੀਂ।
ਹਾਂ ਹਾਂ
ਨਾਲੇ ਦਾਦੀ ਜੀ ਘਰ 'ਚ ਬੱਚਾ ਨਹੀਂ ਸੀ ਨਾ, ਬੱਚੇ ਦੇ ਆਉਣ ਨਾਲ ਰੌਣਕ ਹੀ ਹੋ ਜਾਂਦੀ ਵੱਖਰੀ।
ਹਾਂ,
ਹਾਂ, ਉਹੀ ਕਹਿਣਾ, ਹੁਣ ਮੇਰਾ ਆਪਣਾ ਨਹੀਂ ਜੀ ਲੱਗਣ ਡਿਆ, ਮੈਂ ਇਕੱਲੀ ਡਾਵਾਂ ਡੋਲ, ਕਦੀ ਇੱਥੇ ਖਲੋ, ਕਦੀ ਉੱਧਰ ਖਲੋ, ਮਨ ਹੀ ਨਹੀਂ ਕਰਦਾ ਪਿਆ।
ਬੱਚੇ ਨਾਲ ਰੌਣਕ ਹੀ ਭੈਣ ਜੀ ਵੱਖਰੀ ਹੁੰਦੀ ਹੈ।
ਆਹ
ਹਾਂਜੀ।
ਅੱਜ ਕੀ ਗੱਲ ਆ, ਸਵੇਰੇ ਸਵੇਰੇ ਸਭਾ ਲੱਗੀ ਆ?
ਮੰਮੀ ਆਓ, ਤੁਸੀਂ ਵੀ ਬਹਿ ਜਾਓ।
ਆਓ।
ਆਇਓ ਆਇਓ।
ਉਹ ਨਹੀਂ ਬਹਿਣਾ ਨਹੀਂ, ਮੇਰੀ ਗੱਲ ਸੁਣ, ਕੋਈ ਨਾਸ਼ਤਾ ਨੁਸਤਾ ਤੇ ਕਰਵਾ ਦੋ, ਭੁੱਖ ਲੱਗੀ ਆ।
ਬੈਠੋ ਤੇ ਸਹੀ। ਮੰਮੀ, ਮੈਂ ਨਾ ਸਾਰਾ ਕੁਝ ਕੱਟ ਕੇ ਆਈ ਹੋਈ ਆ ਤੇ ਮੈਨੂੰ ਪਤਾ ਤੁਹਾਨੂੰ ਪੋਹਾ ਬੜਾ ਪਸੰਦ ਆ, ਮੈਂ ਉਹੀ ਬਣਾਉਣ ਲੱਗੀ ਸੀ।
ਲੈ, ਮੇਰੇ ਤਾਂ ਮੂੰਹ ਦੀ ਗੱਲ ਖੋਲੀ ਓ। ਮੈਂ ਅੱਜ ਇਹੋ ਹੀ ਕਹਿਣਾ ਸੀ ਕਿ ਪੋਹਾ ਬਣਾ।
ਮੈਨੂੰ ਪਤਾ ਹੈਗਾ ਤੁਸੀਂ ਸਵੇਰੇ ਸਵੇਰੇ ਉਹ ਖਾਂਦੇ ਜੇ, ਤੇ ਮੈਂ ਸਮਾਨ ਸਾਰਾ ਕੱਟ ਆਈ ਆ।
ਹਾਂ,
ਮੈਂ ਕਿਹਾ ਜੋ ਤੁਸੀਂ ਤੁਹਾਨੂੰ ਪਤਾ ਦੇਗਾ ਦੋ ਮਿੰਟ 'ਚ ਬਣ ਜਾਂਦਾ ਵਾ, ਜਦੋਂ ਤੁਸੀਂ ਆਓਗੇ ਮੈਂ ਉਦੋਂ ਹੀ ਬਣਾਉਣਾ।
ਤੁਹਾਡੇ ਦੋਵਾਂ ਜਣਿਆਂ ਦੇ ਨਾ ਹੱਡ ਹਰਾਮ ਹੋ ਗਏ ਨੇ ਤੁਹਾਡੇ। ਤੇ ਜ- ਜਦੋਂ ਸੋਨੀਆ ਇੱਥੇ ਹੁੰਦੀ ਸੀ ਨਾ, ਤੇ ਸਾਰਾ ਕਿਰਨ ਦੇ ਨਾਲ ਕੰਮ ਕਰਾਉਂਦੀ ਸੀ, ਤੇ ਤੂੰ ਹੀ ਕੀ ਕਰਨ ਡਈਆਂ ਜੇ ਦੋਵੇਂ ਜਾਣੀਆਂ?
ਕਿਉਂ ਝਾਈ ਜੀ?
ਚਲੋ ਕੋਈ ਗੱਲ ਨਹੀਂ ਦਾਦੀ ਜੀ, ਮੈਂ ਕਰ।
ਕੋਈ ਨਹੀਂ, ਕਰ ਲੈਂਦੇ ਹਾਂ ਝਾਈ ਜੀ, ਕਰ ਲੈਂਦੇ ਹਾਂ।
ਕਰੋ ਫਿਰ ਉੱਠ ਕੇ, ਮੈਨੂੰ ਵੀ ਆਪ ਭੁੱਖ ਲੱਗੀ ਹੋਈ ਹੈ, ਨਾਸ਼ਤਾ ਨੁਸ਼ਤਾ ਕੁਛ ਬਣਾ ਕੇ ਸਾਨੂੰ ਵੀ ਦਿਓ ਕੁਛ।
ਹਾਂ, ਕਰ ਲੈਂਦੇ ਹਾਂ।
ਝਾਈ ਨੂੰ ਬੜਾ ਲੱਗਾ ਈ ਕਿ ਪਹਿਲਾਂ ਸੋਨੀਆ ਨਾਲ ਕੰਮ ਕਰਵਾਉਂਦੀ ਸੀ ਤੇ ਹੁਣ ਕੱਲੀ ਲੱਗੀ ਰਹਿੰਦੀ ਹੈ।
ਕੰਮ ਕਰਨ ਦੀ ਸੀ ਆ।
ਹਾਂ,
ਝਾਈ, ਨੂੰਹਾਂ ਧੀਆਂ ਦਾ ਫਰਜ਼ ਹੈ ਕੰਮ ਕਰਨਾ।
ਨਹੀਂ ਉਹ ਤਾਂ ਠੀਕ ਹੈਗਾ, ਫਰਜ਼ ਹੈਗਾ, ਪਰ ਤੁਹਾਡਾ ਵੀ ਤਾਂ ਕੋਈ ਫਰਜ਼ ਹੈ ਨਾ, ਉਹਦੇ ਨਾਲ ਥੋੜਾ ਬਹੁਤਾ ਹੱਥ ਵੰਡਾਓ ਜਾ।
ਝਾਈ, ਸਾਰੀ ਉਮਰ ਅਸੀਂ ਉਹ ਕਰਦੇ ਰਹੇ ਹਾਂ, ਹੁਣ ਉਹਨਾਂ ਦਾ ਵੇਲਾ ਆਇਆ ਕੰਮ ਕਰਦੇ ਸਾਰੀ।
ਆਏ ਹਾਏ, ਠੀਕ ਕਰਦੇ ਰਹੇ ਹੋ। ਆਇਆ ਵੇਲਾ ਆਇਆ, ਨਵੀਂ ਵਿਆਹੀ ਸਾਈ ਕੁੜੀ ਏ।
ਨਹੀਂ ਨਹੀਂ, ਕਰਾਨੇ ਆ ਨਾਲ, ਐ ਥੋੜੀ ਅਸੀਂ ਇਕੱਲੀ ਕਰਨ ਦੇਣੇ।
ਆਹੋ, ਥੋੜਾ ਬਹੁਤਾ ਨਾਲ ਕਰਾਇਆ ਕਰੋ।
ਜਾ ਜਾ ਕੇ ਪੁੱਤ ਕੜਾਈ ਧਰ ਉੱਤੇ। ਜਾ, ਆ ਗਈ ਮੈਂ ਤੜਕਾ ਲਾ ਦੇਣੀ ਆ।
ਚਲੋ ਠੀਕ ਆ। ਠੀਕ ਆ।
ਝਾਈ ਨੇ ਤਾਂ ਮਗਰ ਪਈ ਤੇ ਮਗਰ ਪਈ ਰਹਿਣਾ।
ਹਾਂ,
ਚਲੋ ਠੀਕ ਆ।
ਆਹ ਵੇਖ ਵੇਖ।
ਹਾਂਜੀ।
ਆਏ, ਝਾਈ ਨੂੰ ਮੈਂ ਬਣਾ ਕੇ ਖਵਾਨੀ ਪੋਹਾ, ਕਹਿੰਦੇ ਮੈਂ ਪੋਹਾ ਖਾਣਾ। ਅੱਛਾ ਝਾਈ ਜੀ, ਇਸ ਤਰ੍ਹਾਂ ਜੇ ਮੈਂ ਨਾ ਅੱਜ ਚੱਲੀ ਜੀ ਆਪਣੇ ਪੇਕੇ।
ਪੇਕੇ?
ਆਹੋ।
ਉੱਥੇ ਕੀ ਹੈਗਾ ਰੋਜ਼ ਦਿਹਾੜੀ?
ਉਹ ਮੇਰਾ ਭਰਾ ਦਾ ਰਾਤੀ ਫੋਨ ਆਇਆ ਸੀ ਤੇ ਉਹ ਕਹਿੰਦਾ ਸੀ ਭੈਣ ਆ ਜਰਾ ਕੁ, ਤੇ ਭਤੀਜੇ ਵੀ ਮੇਰੇ ਮਗਰ ਪੈ ਗਏ ਕਿ ਭੂਆ ਜੀ ਆਓ ਆਓ, ਤੇ ਫਿਰ ਮੈਂ ਜਾਣਾ ਹੀ ਆ।
ਉਹ ਕੱਲ੍ਹ ਤੇ ਤੂੰ ਆਣ ਡਈ ਹੈ ਪੇਕਿਓ।
ਕੱਲ ਨਹੀਂ ਭੈਣ ਜੀ, ਪੰਜ ਸੱਤ ਦਿਨ ਹੋ ਗਏ, ਪੰਜ ਸੱਤ ਦਿਨ ਹੋ ਗਏ ਜਦੋਂ ਆਏ।
ਪੰਜ ਸੱਤ ਦਿਨ ਹੋ ਗਏ ਆ ਤੇ, ਪਰ ਹੁਣ ਕੀ ਕੰਮ ਹੈ ਦੱਸ? ਹਾਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਬੰਦਾ ਚੰਗਾ ਨਹੀਂ ਲੱਗਦਾ।
ਲੈ ਝਾਈ ਜੀ ਦੱਸ, ਭੈਣ ਜੀ ਤੁਸੀਂ ਤਾਂ ਸਮਝਾਓ, ਮੈਂ ਹੁਣ ਕੀ ਕਰਾਂ, ਭਾਬੀ ਨੇ ਵੀ ਕਹਿਤਾ ਵੀ ਆ ਜਾ।
ਹਾਂ, ਨਹੀਂ ਪਰ ਜਸਵੀਰ, ਮੇਰੀ ਗੱਲ ਸੁਣ, ਮੇਰੇ ਵੀ ਤੇ ਪੇਕੇ ਹੀ ਆ ਨਾ। ਬਸ ਕਰ ਹੁਣ, ਥੋੜਾ ਜਾਇਆ ਕਰ, ਇੰਨਾ ਨਹੀਂ ਚੰਗਾ ਲੱਗਦਾ ਰੋਜ਼ ਰੋਜ਼। ਮੈਂ ਕਿੰਨਾ ਕੁ ਜਾਂਦੀ ਪਈ ਆ।
ਭੈਣ ਜੀ ਤੁਸੀਂ ਚੁੱਪ ਕਰੋ, ਮੇਰੇ ਨੂੰਹ ਧੀ ਸਾਹਮਣੇ ਕੀ ਗੱਲਾਂ ਕਰਨ ਡਏ ਜੇ ਤੁਸੀਂ। ਕਹਿਣ ਡੇ ਜੇ ਕੱਲ ਨੂੰ ਮੈਂ ਉਹ ਨੂੰਹ ਮੇਰੀ ਪੁੱਤ ਨੂੰ ਕਹੂਗੀ, ਹੈਂ ਉਹ ਉਹਨੂੰ ਕਹੂਗੀ ਜਾ ਕੇ ਤੇਰੀ ਮਾਂ ਦੂਜੇ ਦਿਨ ਪੇਕੇ ਤੁਰੀ ਰਹਿੰਦੀ, ਤੇ ਕੀ ਇਹ ਚੰਗਾ ਨਹੀਂ ਲੱਗਦਾ। ਅੱਛਾ ਮੇਰੀ ਗੱਲ ਸੁਣੋ, ਚਲੋ ਮੈਂ ਪੋਹਾ ਬਣਾ ਦਿੰਦੀ ਆ ਤੇ ਮੈਂ ਚੱਲੀ ਆ, ਤੇ ਤੁਸੀਂ ਇੰਜ ਕਰੋ, ਕੋਈ ਜੇ ਕੋਈ ਸੂਟ ਸਾਟ ਦੇਣਾ ਮੈਨੂੰ ਦੇ ਦਿਓ ਤੇ ਮੈਂ ਦੇ ਦਾਂਗੀ। ਤੁਹਾਨੂੰ ਪਤਾ ਮੈਂ ਆਪਣੀ ਭੈਣ ਨੂੰ ਦੇਣੇ ਕੱਪੜੇ, ਕੋਈ ਚਾਦਰ ਚੁੱਦਰ ਹੋਈ ਤੇ ਉਹ ਵੀ ਦੇ ਦਿਓ।
ਚੱਲ ਦੇਖ ਲੈਣੇ, ਤੂੰ ਜ਼ਰੂਰ ਜਾਣਾ ਵਾ?
ਲੈ ਦੱਸ, ਜਾਣਾ ਕਿਉਂ ਨਹੀਂ ਜ਼ਰੂਰੀ?
ਉਹ ਥੋੜੇ ਦਿਨ ਬਾਅਦ ਜਾਈਏ ਜਾਂ ਠਹਿਰ ਜਾ, ਪੰਜ ਸੱਤ ਦਿਨ ਹੋਏ ਤੈਨੂੰ ਆਇਆ, ਫੇਰ ਉਹ ਹੁਣ ਤੇਰੀ ਭੈਣ ਵੀ ਤੇ ਪਿੱਛੇ ਹੋ ਕੇ ਗਈ ਹੈ।
ਮੈਨੂੰ ਨਹੀਂ ਪਤਾ, ਮੈਂ ਜਾਣਾ, ਮੈਂ ਲੱਗੀ ਪੋਹਾ ਬਣਾਉਣ ਤੇ।
ਚੱਲ ਬਣਾ ਫਿਰ, ਕੱਢ ਦਿੰਦੇ ਆ ਕੱਪੜੇ ਫਿਰ ਜਿਹੜੇ ਤੂੰ ਲਿਜਾਣੇ, ਕੱਢ ਦੇਣੇ, ਕੱਢ ਦੇਣੇ ਆ ਕੱਪੜੇ।
ਆਹੋ, ਕੱਢ ਦੇ ਕੱਢ ਦੇ ਕੱਢ ਕੱਢ ਦੇ ਕੱਢ।
ਚਾਹੀ ਜੀ ਉਹਨੇ ਜਾਣਾ ਤੇ ਜਾਣ ਦਿਓ, ਜਾਣ ਦਿਓ, ਉਹਨੇ ਨਹੀਂ ਆਖੇ ਲੱਗਣਾ, ਜਾਣ ਦਿਓ। ਉਹਦਾ ਮਨ ਹੈਗਾ, ਨਾਲੇ ਕਹਿੰਦੀ ਮੇਰੇ ਭਰਾ ਦਾ ਫੋਨ ਆਇਆ, ਭਤੀਜੇ ਭਤੀਜੇ ਮਗਰ ਪਏ ਆ, ਤੇ ਉਹ ਆਣ ਦੋ, ਕੋਈ ਗੱਲ ਨਹੀਂ।
ਆਹੋ, ਤੇ ਹੁਣ ਕੱਪੜੇ ਕਿਹੜੇ ਕੱਢ ਕੇ ਦੇਵਾਂਗੇ?
ਚੱਲ ਕੋਈ ਨਹੀਂ, ਦੇ ਦਿਓ ਹੁਣ। ਹੁਣ ਕੀ ਕਹੀਏ ਉਹਨੂੰ ਰੋਜ਼ ਰੋਜ਼? ਉਹਨੇ ਲਿਜਾਣਾ ਹੀ ਲਿਜਾਣਾ। ਤੂੰ ਕੱਢੋ ਕੋਈ, ਚਲ ਵੇਖੋ ਕੋਈ ਚੱਦਰ ਚੁੱਦਰ ਹੈਗੀ ਹੈ, ਨਾਲ ਕੋਈ ਸੂਟ ਕੱਢ ਦਿਓ।
ਆਹ ਸੂਟ ਤਾਂ ਤੇ ਚਲੋ ਮੈਂ ਕੱਢ ਕੇ ਤੇ ਦੇ ਦਾਂਗੀ। ਇਹ ਤੇ ਬਸ ਜ- ਉੱਠਿਆ ਪੇਕੇ, ਉੱਠਿਆ ਪੇਕੇ, ਪਤਾ ਨਹੀਂ ਉੱਥੇ ਕੀ ਹੈਗਾ, ਮੈਨੂੰ ਤੇ ਸਮਝ ਨਹੀਂ ਆਉਂਦੀ।
ਇਹਦਾ ਦਿਲ ਬਹੁਤਾ ਪੇਕੇ ਲੱਗਦਾ ਵਾ।
ਇਹਨੂੰ ਘਰ ਨਹੀਂ ਚੰਗਾ ਲੱਗਦਾ ਆਪਣਾ?
ਚੱਲ ਹੁਣ ਕੀ ਕਹੀਏ, ਬਾਰ-ਬਾਰ ਕੀ ਕਹੀਏ? ਜਾਂ ਤੇ ਆਪਣੇ ਆਪ ਬੰਦਾ ਸਮਝੇ। ਮੇਰੇ ਵੱਲ ਵੇਖੇ ਮੈਂ ਕਿੰਨਾ ਕੁ ਜਾਣੀ ਆ।
ਉੜਦੀ ਵੇਖ ਲੈ, ਰੋਜ਼ ਦਿਹਾੜੀ ਪੇਕੇ ਤੁਰ ਪੈਂਦੀ, ਇਹਨੂੰ ਇੰਨਾ ਨਹੀਂ ਪਤਾ ਲੱਗਦਾ ਤੇ ਨੂੰਹ ਧੀ ਹੈਗੀ ਮੇਰੀ ਘਰ ਹੈ ਤੇ ਝੱਗਾ ਚੁੱਕਦੀ ਹੈ ਤੇ ਪਾਈ ਤੁਰ ਪੈਂਦੀ ਹੈ। ਹਜੇ ਕੱਲ੍ਹ ਪਰਸੋਂ ਹੋ ਕੇ ਆਈ ਉਹ ਤੇ ਅੱਡੀ ਪੰਡ ਕੱਪੜਿਆਂ ਦੀ ਲੈ ਕੇ ਗਈ ਉਹ, ਤੇ ਹੁਣ ਫਿਰ ਸਾਨੂੰ ਕਹਿੰਦੀ ਹੈ ਇੱਕ ਦਾ ਸੂਟ ਕੱਢ ਕੇ ਦਿਓ, ਇੱਕ ਦਾ ਸੂਟ ਕੱਢ ਕੇ ਦਿਓ, ਚੱਦਰ ਕੱਢ ਦਿਓ। ਕਿੱਥੋਂ ਲਿਆਈ ਜਾਈਏ ਇੰਨੇ ਕੱਪੜੇ? ਪੇਕਿਆਂ ਦੇ ਹੀ ਘਰ ਭਰੀ ਜਾਂਦੀ ਹੈ।
ਤੁਹਾਨੂੰ ਤਾਂ ਪਤਾ ਹੀ ਹੈ ਝਾਈ ਜੀ, ਉਹ ਸ਼ੁਰੂ ਤੋਂ ਇਹੀ ਕੁਝ ਕਰਦੀ ਰਹੀ ਹੈ। ਹੁਣ ਨਹੀਂ ਦੇਵਾਂਗੇ ਤੇ ਕਲੇਸ਼ ਹੈਗਾ ਜੀ। ਇਹ ਦੇਣ
ਪਰ ਹੁਣ ਪਰ ਅਸੀਂ ਹੁਣ ਕਿੱਥੋਂ ਲਿਆਈਏ ਰੋਜ਼ ਦਿਹਾੜੀ?
ਚੱਲ ਕੋਈ ਨਹੀਂ, ਵੇਖੋ ਕੋਈ ਹੈਗਾ ਤੇ ਦਿਓ, ਹੁਣ ਤਾਂ ਦਿਓ। ਹਾਂ, ਫਿਰ ਦੇਖਾਂਗੇ ਕੀ ਕਰਦੀ ਹੈ।
ਕਿਰਨ ਪੁੱਤ, ਆ ਵੇਖ ਇਸ ਤਰ੍ਹਾਂ ਬਣਾਈਦਾ।
ਹਾਂਜੀ ਮੰਮੀ।
ਅੱਛਾ, ਮੇਰੀ ਗੱਲ ਸੁਣ, ਆ ਤੇਰੇ ਕੋਲ ਕੋਈ ਸੂਟ ਹੋਣਾ?
ਹਾਂਜੀ। ਕਿੱਦਾਂ ਮਤਲਬ ਮੰਮੀ, ਕਿਹੜਾ ਸੂਟ?
ਹਾਂ, ਨਹੀਂ ਮਤਲਬ ਇਸ ਤਰ੍ਹਾਂ, ਹੁਣ ਤੂੰ ਨਵੀਂ ਨਵੀਂ ਵਿਆਹੀ ਹੈ, ਤੂੰ ਵੰਨ ਸਵੰਨੇ ਪਾਨੀ ਆ, ਜਿਹੜੇ ਤੂੰ ਕੱਪੜੇ ਨਹੀਂ ਨਾ ਪਾਣੇ ਉਹ ਦੇ ਦੇ।
ਹਾਂਜੀ।
ਤੈਨੂੰ ਪਤਾ ਹੀ ਆ ਤੇਰੇ ਮਾਮਿਆਂ ਦਾ ਕੰਮ ਕਰਕੇ ਤੇ ਕਿੰਨਾ ਕੁ ਹੈਗਾ ਹੈਨਾ, ਤੇ ਉਹ ਤੇਰੀਆਂ ਮਾਮੀਆਂ ਵਿਚਾਰੀਆਂ ਪਾਲਣਗੀਆਂ, ਨਾਲੇ ਉਹਨਾਂ ਦੀਆਂ ਕੁੜੀਆਂ ਪਾਲਣਗੀਆਂ। ਤੇ ਨਾਲੇ ਨਾ ਦੂਜੀ ਗੱਲ, ਗੋਲਡੀ ਨੂੰ ਵੀ ਪੁੱਛ ਲਵੀਂ ਕਿ ਉਹਦਾ ਕੋਈ ਕੱਪੜਾ ਹੋਵੇ ਦਾ।
ਉਹਨਾਂ ਨੂੰ ਪੁੱਛ ਲਵਾਂ ਕਿ ਤੁਸੀਂ ਮਾਮਾ ਜੀ ਨੂੰ ਦੇਣੇ, ਇਹ ਕਹਾਂ?
ਹਾਏ ਨਾ ਨਾ, ਤੂੰ ਵੈਸੇ ਪੁੱਛੀ ਕਿ ਉਹਨੂੰ ਕੋਈ ਜਿਹੜੇ ਕੱਪੜੇ ਤੁਸੀਂ ਨਹੀਂ ਪਾਣੇ ਮੈਨੂੰ ਦੱਸ ਦੋ, ਉਹਨੂੰ ਨਾ ਨਾ ਦੱਸੀ ਤੂੰ। ਤੇ ਮੇਰੀ ਗੱਲ ਸੁਣ, ਕੋਈ ਲਿਪਸਟਿਕਾਂ ਹੋਈਆਂ, ਕੋਈ ਤੂੰ ਆ ਕਾਂਟੇ ਛਾਂ, ਉਹ ਮੇਰੀਆਂ ਭਤੀਜੀਆਂ ਪਾ ਲੈਣਗੀਆਂ ਨਾ। ਹੈ ਪੁੱਤ, ਇਹ ਵੇਖ ਲਈ।
ਚਲੋ ਮੰਮੀ, ਏਅਰਿੰਗਸ ਵਗੈਰਾ ਤੇ ਮੈਂ ਦੇ ਦਿੰਦੀ ਆ, ਪਰ ਉਹ ਨਾ ਅ, ਇੱਕ ਚੀਜ਼ ਹੈਗੀ ਆ, ਮੈਂ ਲਿਪਸਟਿਕਸ ਨਹੀਂ ਦੇ ਸਕਦੀ। ਉਹ ਕਹਿੰਦੇ ਵਿਆਹੀਆਂ ਜਿਹੜੀਆਂ ਵਿਆਹੀਆਂ ਜਾਂਦੀਆਂ ਨਾ, ਉਹ ਆਪਣੀ ਲਿਪਸਟਿਕ ਸੰਧੂਰ ਕਿਸੇ ਨੂੰ ਸ਼ੇਅਰ ਨਹੀਂ ਕਰਨੀ।
ਆਏ ਹਾਏ, ਮੈਂ ਸੰਧੂਰ ਥੋੜਾ ਕਹਿਣ ਡਈ ਆ, ਮੈਂ ਤਾਂ ਲਿਪਸਟਿਕ ਕਹਿਣ ਡਈ ਆ। ਉਹ ਪੁੱਤ ਮੇਰੀ ਗੱਲ ਸੁਣ, ਵੰਨ ਸਵੰਨੇ ਤੂੰ ਕਲਰ ਲਾਨੀ ਆ, ਲਿਪਸਟਿਕ ਵੇਖ ਲਈ, ਐਵੇਂ ਤੂੰ ਸੁੱਟਣੀਆਂ ਆਈਆਂ, ਨਾਲੇ ਏਡੀਆਂ ਮਹਿੰਗੀਆਂ, ਆਪਾਂ ਹੋਰ ਕਿਹਨੂੰ ਥੋੜਾ ਦੇਣੀਆਂ, ਇਹ ਤਾਂ ਤੇਰੀਆਂ ਮਾਮੀਆਂ ਉਹਨਾਂ ਦੇ ਦਾਂਗੇ, ਠੀਕ ਆ? ਉਹ ਦੇ ਦੇ ਮੈਨੂੰ, ਕੋ ਮੁੰਦਰੀਆਂ ਸ਼ੁੰਦਰੀਆਂ ਬ੍ਰੇਸਲੇਟ ਹੋਏ ਦੇ ਦੀ ਤੂੰ ਮੈਨੂੰ ਕੱਢ ਕੇ। ਤੇ ਨਾਲੇ ਨਾ ਗੋਲਡ ਦੀਆਂ ਬਨੈਣਾਂ ਵੇਖ ਲਈ, ਉਹ ਰਾਤੀ ਇਹ ਕਿੰਨੀਆਂ ਨਵੀਆਂ ਲੈ ਕੇ ਆਇਆ।
ਪਰ ਉਹ ਤੇ ਨਵੀਆਂ ਵਾ ਨਾ ਮੰਮੀ।
ਨਾ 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 ਪੁੱਤ, ਮੈਂ ਨਵੀਆਂ ਥੋੜਾ ਮੰਗਣ ਡਈ ਆ, ਉਹ ਤੈਨੂੰ ਪਤਾ ਦੋ ਚਾਰ ਵਾਰੀ ਬਾਰੇ ਪਾਉਂਦਾ ਹੀ ਨਹੀਂ ਹੈਗਾ। ਤੇ ਕੱਢ ਦੇ ਮੈਨੂੰ ਫਿਰ, ਹੈਂ ਕੱਢ ਦੇ ਮੈਨੂੰ।
ਚਲੋ ਮੈਂ ਪਹਿਲਾਂ ਤੁਹਾਡੀ ਹੈਲਪ ਕਰਵਾ ਦੇਵਾਂ।
ਨਹੀਂ ਆ ਮੇਰੀ ਧੀ, ਇਹਦੀ ਕਿਹੜੀ ਗੱਲ ਆ, ਇਹ ਝੱਟ ਤੜਕਾ ਲਾ ਕੇ ਮੈਂ ਕਰ ਦੇਣਾ, ਇਹਦੇ ਨਾਲ ਕੋਈ ਚੱਕਰ ਹੈਗਾ ਹੈ? ਦੇ ਦੇ, ਜਾ ਕੱਢ ਸੂਟ ਸਾਟ ਜਾ ਕੇ ਕੱਢ ਲੈ ਕੋਈ।
ਚਲੋ ਠੀਕ ਹੈ।
ਤੇ ਚਾਦਰ ਵੀ ਵੇਖ ਲਈ। ਉਹ ਮੇਰੀ ਗੱਲ ਸੁਣੋ, ਤੂੰ ਕਹਿਣ ਡਈ ਸੀ ਤੁਹਾਡੇ ਵਿਆਹ ਦੇ ਵਿੱਚ ਕੋਈ ਰਿਸ਼ਤੇਦਾਰ ਪਤਾ ਨਹੀਂ ਚਾਦਰਾਂ ਚੁਦਰਾਂ ਕਿਸ ਤਰ੍ਹਾਂ ਦੇ ਦੇ ਗਿਆ, ਉਹ ਮੰਮੀ ਮੈਂ ਨਹੀਂ ਵਿਛਾਣੀਆਂ, ਆਹ ਮਿਰਚ ਕੱਢਣ ਡਈ, ਫੁੱਟਣ ਡਈ ਮਿਰਚ, ਮੇਰੇ ਵੱਜ ਨਾ ਜਾਂਦੀ। ਤੇ ਉਹ ਚਾਦਰਾਂ ਤੇ ਦੇਖਾਂ ਫਿਰ।
ਚਲੋ ਠੀਕ ਆ ਮੰਮੀ, ਜਿਵੇਂ ਤੁਸੀਂ ਕਹਿੰਦੇ ਜੇ ਮੈਂ ਕੱਢ ਲੈਂਦੀ।
ਨਹੀਂ ਮੈਂ ਕੀ ਕਰਨੀ ਪੁੱਤ, ਮੈਂ ਕਹਿੰਦੀ ਚੱਲ ਹੈ ਨਾ, ਸਮਝ ਤੂੰ ਗੱਲ, ਜਾ ਕੱਢ ਦੇ ਫਿਰ। ਜਾ।
ਹਾਂਜੀ ਮੰਮੀ, ਸਮਝ ਗਈ ਮੈਂ ਸਾਰਾ।
ਹਾਂ ਜਾ ਕੱਢ ਦੇ, ਕੱਢ ਦੇ।
ਠੀਕ ਆ ਮੰਮੀ।
ਹਾਂ ਪਾਤੇ।
ਮੰਮੀ ਹਾਂਜੀ ਮੰਮੀ, ਸਾਰੇ ਅ, ਜਿਹੜੇ ਨਹੀਂ ਨਾ ਚਾਹੀਦੇ ਸਾਨੂੰ, ਉਹ ਮੈਂ ਪਾਤੇ ਆ।
ਅੱਛਾ ਅੱਛਾ,
ਤੇ ਮੈਂ ਵੇਖਾਂ ਪੋਹਾ ਬਣ ਗਿਆ।
ਆਹੋ ਵੇਖ ਵੇਖ, ਜਾ ਜਾ।
ਪਤਾ ਨਹੀਂ ਚਾਬੀ ਕਿੱਥੇ, ਚਲੋ ਕੋਈ ਗੱਲ ਨਹੀਂ।
ਹਾਂ ਮੈਂ ਕੀ ਚਾਬੀ ਕਿਉਂ ਲਾਣੀ ਹੈ ਤੂੰ, ਹੈਨਾ?
ਨਹੀਂ ਨਹੀਂ ਮੰਮੀ, ਤਾਈਓ ਨਹੀਂ ਮੈਂ ਲਾਈ।
ਹਾਂ ਜਾ ਜਾ।
ਠੀਕ ਆ।
ਆਹ ਕਿਹੜੀ ਵਰਤਦਾ ਹੈਗਾ? ਆਹ ਕੀ? ਨਾ, ਇਹ ਨਹੀਂ ਖੜਦੀ, ਪਤਾ ਲੱਗ ਜਾਣਾ ਉਹਨੂੰ। ਪਰ ਪਤਾ ਨਹੀਂ, ਇਹ ਤਾਂ ਵਾਹਵਾ ਪੁਰਾਣਾ ਡੱਬਾ ਪਿਆ ਆ। ਜਾਣਦੇ, ਇਹਨੂੰ ਕਿਹੜਾ ਚੇਤਾ ਰਹਿੰਦਾ ਹੈਗਾ। ਦੱਸ, ਹਜੇ ਕਹਿੰਦੇ ਕੱਪੜੇ ਨਹੀਂ ਹੈਗੇ। ਦੱਸ, ਆਹ ਕਿਹੜਾ ਪਾਉਂਦਾ ਉਹ? ਆਹ ਵੀ ਨਹੀਂ ਪਾਉਂਦਾ ਹੈਗਾ ਉਹ। ਐਵੇਂ ਦੇਣਾ ਹੀ ਨਹੀਂ ਚਾਹੁੰਦੀ ਹੈਗੀ ਇਹ। ਇੰਨੀਆਂ ਪੈਂਟਾਂ ਹੈਗੀਆਂ ਇਹਦੇ ਕੋਲ। ਕੀ ਖੜਾ ਆਹ ਕੋਟ, ਇਹ ਤਾਂ ਪਾਉਂਦਾ ਹੀ ਨਹੀਂ। ਇਹ ਮੇਰੇ ਭਤੀਜੇ ਨੂੰ ਬੜੀ ਜਚਣੀ ਹੈ। ਚੱਲ ਗਾ, ਐਵੇਂ ਭੈਣ ਜੀ ਦੇ ਕਮਰੇ 'ਚੋਂ ਵੀ ਮੈਂ ਸੂਟ ਪਾ ਲਏ ਆ। ਚੱਲ, ਆ ਗਈ ਆ। ਆ ਵੀ ਦੱਸ, ਇਹ ਕਿਹੜਾ ਲਾਂਦੇ? ਐਵੇਂ ਕਿਤੋਂ ਚੀਜ਼ਾਂ ਲਿਆ ਲਿਆ ਕੇ ਰੱਖੀ ਜਾਣਗੇ। ਆ ਦੱਸ, ਦੋ ਤਿੰਨ ਮਹੀਨਿਆਂ ਤੋਂ ਬੂਟ ਇੱਥੇ ਹੀ ਪਏ ਹੋਏ ਆ। ਕੀ ਆ ਗਈ? ਚੱਲ, ਸ਼ੁਕਰ ਹੈ। ਆਏ ਆਏ, ਚੰਗਾ ਭੈਣ ਜੀ, ਮੈਂ ਚੱਲਦੀ ਆ।
ਉਹ ਤੇ ਠੀਕ ਹੈ, ਤੇ ਮੈਂ ਤੇ ਤੈਨੂੰ ਇੱਕ ਅੱਧਾ ਸੂਟ ਦਾ ਤੇ ਇੰਨਾ ਬੈਗ ਭਰ ਲਿਆ।
ਹਾਂ, ਉਹ ਨਹੀਂ, ਉਹ ਤੁਹਾਨੂੰ ਪਤਾ ਵਿਆਹ 'ਚ ਆਏ ਸੀ ਨਾ, ਉਹਨਾਂ ਦੇ ਕਿੰਨੇ ਕੱਪੜੇ ਇੱਥੇ ਹੀ ਰਹਿ ਗਏ ਸੀ, ਤੇ ਉਹ ਨਾ ਸਾਰੇ ਕੱਪੜੇ ਉਹਨਾਂ ਦੇ ਹੈਗੇ ਵਿੱਚ, ਉਹਨਾਂ ਦੇ ਕੱਪੜੇ ਹੈਗੇ ਆ। ਤੇ ਮੈਂ ਨਾ ਹੁਣ ਜਾਨੀ ਆ।
ਉਹ ਤੇ ਸਾਰੇ ਹੀ ਛੱਡ ਗਏ ਇੱਥੇ ਆਪਣੇ।
ਕਿੰਨਾ ਕਿੰਨਾ ਤੇ ਸਮਾਨ ਸੀ, ਦੱਸ, ਆਟੋ ਭਰ ਕੇ ਤੇ ਉਹਨਾਂ ਸਮਾਨ ਦਾ ਗਿਆ ਸੀ, ਤੇ ਮੈਂ ਕੀ ਕਰਦੀ, ਤੇ ਐਸ ਕਰਕੇ ਭੈਣ ਜੀ ਰਹਿ ਗਏ ਸੀ, ਤੇ ਮੈਂ ਕਿਹਾ ਚੱਲ। ਅੱਛਾ, ਹਾਂ,
ਮੰਮੀ, ਮੰਮੀ, ਇੱਕ ਕੰਮ ਕਰਦੇ ਆ, ਉਹ ਇਹਨਾਂ ਦੀ ਜਿਹੜੀ ਇੱਕ ਨਵੀਂ ਪੈਂਟ ਨਹੀਂ ਹੈਗੀ ਸੀ ਕਾਰਗੋ ਸਾਈਡ ਤੇ ਜੇਬਿਆਂ ਵਾਲੀ, ਉਹ ਉਹ ਕਰੀਮ ਜੇ ਕਲਰ ਦੀ, ਮੇਰੀ ਗੱਲ ਤੇ ਸੁਣੋ, ਉਹ ਨਾ ਥੋੜ੍ਹੀ ਜਿਹੀ ਖੁੱਲੀ ਆ ਤੇ ਉਹ ਮੈਂ ਠੀਕ ਕਰਵਾਉਣੀ ਆ।
ਮੈਨੂੰ ਕੀ ਪਤਾ, ਮੈਨੂੰ ਨਹੀਂ ਪਤਾ। ਹਾਂ ਹਾਂ,
ਇੱਦਾਂ ਕਰਦੇ ਆਪਾਂ ਦੋਵੇਂ ਇਕੱਠੇ ਚੱਲਦੇ ਤੇ ਮੈਂ ਪੈਂਟ ਕੱਢ ਲੈਂਦੀ ਆ ਉਹਦੇ ਵਿੱਚੋਂ।
ਪੈਂਟ ਕੱਢ ਲੈਂਦੀ ਆ।
ਹਾਂਜੀ ਹਾਂਜੀ। ਤੇ
ਆਹ ਤੂੰ ਇੰਜ ਕਰ, ਉਹ ਜਦੋਂ ਮੈਂ ਭੈਣ ਜੀ ਚੱਲ ਜਾਂਗੀ ਬਾਅਦ ਚ ਤੂੰ ਇਹਨਾਂ ਨਾਲ ਚੱਲ ਜੀ। ਮੈਨੂੰ ਪਤਾ ਤੂੰ ਕੱਲੀ ਤੂੰ ਕਿੱਥੇ ਜਾਏਂਗੀ, ਤਦ ਕਹਿਣ ਡਈ ਨਾ ਤੂੰ ਇਹਨਾਂ ਨਾਲ ਚੱਲ ਜੀ।
ਮੰਮੀ, ਮੇਰੀ ਗੱਲ ਸੁਣੋ ਨਾ, ਤੁਸੀਂ ਜ਼ਰੂਰ ਗਰਮੀ 'ਚ ਜਾਣਾ, ਮੈਂ ਉੱਥੇ ਤੱਕ ਤੁਹਾਨੂੰ ਗੱਡੀ 'ਚ ਛੱਡ ਦਿੰਦੀ ਹਾਂ, ਨਾਲੇ ਮੈਂ ਪੈਂਟ ਕੱਢ ਲੈਂਦੀ ਹਾਂ ਤੇ ਨਾਲੇ ਆਪਾਂ ਸਹੀ ਕਰਾ ਲੈਂਦੇ ਹਾਂ।
ਇਹ ਵੀ ਠੀਕ ਹੈ ਵੈਸੇ, ਉਹ ਠੀਕ ਕਹਿੰਦੀ ਪਈ।
ਗਰਮੀ ਵੇਖੋ ਨਾ ਕਿੰਨੀ ਆ, ਇਕੱਲੇ ਕਿੱਥੇ ਤੁਸੀਂ ਜਾਓਗੇ?
ਨਾ ਕਿੱਥੇ ਜਾਂਦੀ ਰਹੇਗੀ ਚੁੱਕ ਕੇ ਬੈਗ ਅੱਡਾ।
ਨਹੀਂ, ਇੰਨੇ ਕੀ ਜਾਣਾ, ਜਾਣਾ ਤਾਂ ਮੈਂ ਆ।
ਨਹੀਂ, ਪਰ ਇੰਨਾ ਬੈਗ ਚੁੱਕ ਕੇ ਤੇ ਗਲੀ 'ਚ ਜਾਏਂਗੀ ਨਾ।
ਅੱਛਾ, ਤੁਸੀਂ ਕਹਿੰਦੇ ਹੋਗੇ ਵੀ ਆਟੋ ਤੱਕ ਇਹ ਬਾ ਦੂਗੀ ਮੈਨੂੰ, ਤੇ ਕੋਈ ਨਹੀਂ, ਮੈਂ ਆਟੋ ਵਾਲਾ ਇੱਥੋਂ ਮੋੜ ਤੋਂ ਆਟੋ ਮਿਲ ਜਾਣਾ, ਤੇ ਘਬਰਾਨੇ ਕਾਹਨੂੰ ਜੇ ਤੁਸੀਂ।
ਆਹ ਬਿਠਾ ਦੇਗੀ ਤੈਨੂੰ।
ਪਰ ਮੰਮੀ, ਆਪਾਂ ਤੇ ਤੁਹਾਡੇ ਕਰਕੇ ਕਹਿੰਦੇ, ਫਿਰ ਕੀ ਹੋਇਆ?
ਤੇ ਦੇਖ ਲੈ ਜਿਵੇਂ ਤੇ। ਹਾਂ,
ਮੇਰੇ ਨਾਲ ਚੱਲ ਪੋ, ਕੋਈ ਪ੍ਰੋਬਲਮ ਆ ਮੇਰੇ ਨਾਲ ਜਾਣ 'ਚ?
ਨਹੀਂ ਨਹੀਂ, ਮੈਨੂੰ ਕਾਹਦੀ ਪ੍ਰੋਬਲਮ ਆ।
ਚਲੋ ਮੈਂ ਪੈਂਟ ਕੱਢ ਕੇ ਲਿਆਨੀ ਆ ਫਿਰ।
ਚੰਗਾ।
ਉਹ ਜਿਹੜੀ ਤੁਹਾਨੂੰ ਪਤਾ ਹੀ ਆ, ਤੁਹਾਨੂੰ ਵਿਖਾਈ ਤੇ ਹੀ ਇਹਨਾਂ ਨੇ, ਇੱਕ ਤੇ ਉਹ ਕਰੀਮ ਵਾਲੀ ਆ ਤੇ ਇੱਕ ਬਾਕਸ ਦੇ ਵਿੱਚ ਨਾ ਉਹ ਇਹਨਾਂ ਨੇ ਨਵੀਆਂ ਲਈਆਂ ਸੀ ਨਾ ਬਨੈਣਾ, ਉਹ ਵੀ ਹੈਗੀਆਂ, ਤੇ ਉਹ ਵੀ ਮੈਂ ਉਹ ਵੀ ਮੈਂ ਕੱਢ ਕੇ ਰੱਖ ਲੈਂਦੀ ਆ। ਇਹ ਕਹਿੰਦੇ ਸੀਗੇ ਕਿ ਆ ਕੇ ਮੈਂ ਫਰੈਸ਼ ਨਾ ਹੋਣਾ। ਚਲੋ ਮੈਂ ਕੱਢ ਕੇ ਲਿਆਨੀ।
ਭੈਣ ਜੀ, ਇੰਜ ਕਰੋ ਹਾਂ, ਤੁਸੀਂ ਬਾਅਦ ਚ ਇਹਨਾਂ ਨਾਲ ਚੱਲ ਜਿਓ।
ਉਹ ਕਹਿੰਦੀ ਮੈਂ ਜਾਣਾ ਹੀ ਤੇਰੇ ਨਾਲ ਆ, ਅੱਗੇ ਜੋ ਜਾਂਦੀ ਤੇਰੇ ਨਾਲ। ਮੈਂ ਤੇ ਜਾਣ ਨੂੰ ਕੋਈ ਮੁਝਕੋ ਕਹਿੰਦੀ ਮੈਂ ਜਾਂਦੀ ਜਾਂਦੀ ਤੇਰੇ ਨਾਲ, ਉਹਨੂੰ ਆਦਤ ਪਈ ਤੇਰੇ ਨਾਲ ਜਾਂਦੀ, ਤਾਂ ਹੀ ਉਹ ਕਹਿੰਦੀ ਮੈਂ ਕਰਾਈ ਜਾਂਦੀ ਉਹ ਵੀ।
ਲੈ, ਤੁਸੀਂ ਤਾਈ ਥੋੜਾ ਜੇ, ਤੁਸੀਂ ਅਸਲੀ ਸੱਸ ਤੁਸੀਂ ਜੇ, ਤਾਈ ਸੱਸ ਨਾ ਸਮਝੋ।
ਉਹ ਤੇ ਗੱਲ ਪੁੱਤਰ ਠੀਕ ਹੈ, ਉਹ ਤੇ ਗੱਲ ਠੀਕ ਹੈ। ਗੋਲਡੀ ਨੇ ਕਿਹਾ ਹੋਏਗਾ ਨਾ, ਗੋਲਡੀ ਨੇ ਕਿਹਾ ਹੋਏਗਾ ਨਾ ਕਰਾਂ ਵੀ ਠੀਕ।
ਮੰਮੀ,
ਹਾਂ।
ਮੰਮੀ, ਉਹ ਉਹਦੇ ਅੰਦਰ ਤੇ ਪੈਂਟ ਹੈਗੀ ਹੋਈ ਨਹੀਂ ਆ, ਨਵੀਂ ਪੈਂਟ ਇਹਨਾਂ ਦੀ।
ਤੇ ਪੁੱਤਰ ਮੈਨੂੰ ਕੀ ਪਤਾ, ਉੱਥੇ ਵੇਖ ਲੈ ਕੇ ਤੂੰ ਲੱਭ ਕੇ ਤੇ ਫੇਰ ਚੱਲ ਜੀ ਤੂੰ।
ਨਹੀਂ ਮੰਮੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਤੁਸੀਂ, ਗਲਤੀ ਨਾ ਕਿਤੇ ਉਹਨਾਂ ਦੀ ਪੈਂਟ ਵੀ ਨਹੀਂ ਹੈਗੀ ਤੇ ਉਹਨਾਂ ਦੇ ਜਿਹੜੇ ਬਾਕਸ ਜਿਹਾ ਨਹੀਂ ਸੀ ਉਹ ਵੀ ਨਹੀਂ ਹੈਗਾ ਤੇ ਸ਼ੂਜ਼ ਵੀ ਨਹੀਂ ਲੱਭਣ ਦੇ।
ਹਾਂ,
ਸ਼ੂਜ਼ ਤੇ ਹਜੇ ਪਰਸੋਂ ਹੀ ਤੇ ਆਰਡਰ ਕੀਤੇ ਸੀਗੇ ਉਹ ਨਵੇਂ ਚਿੱਟੇ ਰੰਗ ਦੇ।
ਨਾ, ਮੈਨੂੰ ਨਹੀਂ ਪਤਾ, ਅੱਜ ਤੂੰ ਬਾਅਦ ਚ ਲੱਭ ਕੇ ਦੇ ਦੇ, ਹਨਾ।
ਮੰਮੀ, ਮੇਰੀ ਗੱਲ ਤੇ ਸੁਣੋ।
ਹਾਂ ਪੁੱਤ।
ਮੈਂ ਪਤਾ ਕੀ ਕਹਿੰਦੀ ਸੀ, ਤੁਸੀਂ ਗਲਤੀ ਨਾਲ ਵਿੱਚ ਤੇ ਨਹੀਂ ਪਾ ਲਏ? ਮੈਨੂੰ ਪਤਾ ਵਾ ਤੁਸੀਂ ਜਾਣ ਕੇ ਨਹੀਂ, ਪਰ ਉਹਨਾਂ ਦੀ ਨਵੀਂ ਹੈਗੀ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੈਨੂੰ ਬੜਾ ਗੁੱਸਾ ਕਰਨਾ ਵਾ। ਉਹ
ਚੱਲ ਤੂੰ ਵੇਖ ਲੈ
ਹੈ ਦੱਸ ਭੈਣ ਜੀ, ਕੀ ਗੱਲਾਂ ਕਰਨ ਡੇ ਜੇ, ਕਿਸ ਤਰ੍ਹਾਂ ਦੀਆਂ ਗੱਲਾਂ?
ਆ ਤੇ ਵੇਖ ਲੈ, ਕਿਸੇ ਵੇਲੇ ਗਲਤੀ ਨਾਲ ਪੈ ਹੀ ਜਾਂਦਾ, ਐਡੀ ਕਿਹੜੀ ਗੱਲ।
ਐਵੇਂ ਗਲਤੀ ਨਾ ਦੱਸੋ, ਮਾੜੀ ਮੋਟੀ ਚੀਜ਼ ਜਿਹੜੀ ਗਲਤੀ ਨਾ ਪੈ ਜਾਊਗੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡੇ ਜੇ।
ਨਹੀਂ, ਮੈਂ ਇੱਕ ਵੱਖਰੀ ਜਗ੍ਹਾ ਤੇ ਰੱਖੇ ਸੀ ਨਾ ਉਹ, ਮੈਂ ਕਹਿ ਗਲਤੀ ਨਾਲ ਤੇ ਨਹੀਂ ਪੈ ਗਏ ਤੁਸੀਂ? ਮੈਂ ਵੈਸੇ ਸਾਰੇ ਪੁਰਾਣੇ ਹੀ ਪਾਏ ਆ, ਪਰ ਉਹ ਵੀ ਸਾਈਡ ਤੇ ਪਏ ਸੀ ਨਾ, ਉਹ ਨਵੇਂ ਹੀ ਹੈਗੇ। ਮੰਮੀ, ਇਹਨਾਂ ਦੇ ਬਹੁਤ ਜ਼ਿਆਦਾ ਮਹਿੰਗੇ ਆਏ, ਤੁਹਾਨੂੰ ਪਤਾ ਉਹ ਬ੍ਰਾਂਡਡ ਹੈਗੇ ਸੀਗੇ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਤੇ ਤੁਹਾਨੂੰ ਵੀ ਪਤਾ ਇਹਨਾਂ ਦੇ ਗੁੱਸੇ ਦਾ। ਮੈਂ ਕਹਿ ਨਹੀਂ, ਇੱਕ ਵਾਰੀ ਮੈਂ ਚੈੱਕ ਕਰ ਲੈਂਦੀ ਆ।
ਕਿਰਨ ਰਹਿਣ ਦੇ ਨਾ, ਕਿਰਨ ਚੈੱਕ ਨਾ ਕਰੀ। ਕਿਰਨ ਮੇਰੀ ਗੱਲ ਤੇ ਸੁਣ।
ਮੰਮੀ, ਇੱਕ ਵਾਰੀ ਵੇਖਣ ਤੇ ਦੋ ਮੈਨੂੰ। ਮੰਮੀ, ਆਹ ਕੀ ਆ? ਆਹੋ ਹੀ ਬੂਟਾਂ ਦੀ ਤੇ ਮੈਂ ਗੱਲ ਕਰਨ ਦੀ ਸੀ, ਤੇ ਆਹ ਨਵੀਂ ਜੀਨ ਹਜੇ ਥੋੜੇ ਦਿਨ ਹੀ ਹੋਏ ਲੈ ਕੇ ਆਏ ਆ।
ਤੇ ਮੰਮੀ ਆ ਹਾਂ ਬਲੇਜ਼ਰ ਉਹਨਾਂ ਦਾ ਫੇਵਰੇਟ ਆ, ਤੇ ਤੁਸੀਂ ਆ ਵੀ ਆਪਣੇ ਬੈਗ 'ਚ ਪਾ ਲਿਆ। ਮੈਂ ਤੇ ਉੱਥੇ ਪੁਰਾਣੇ ਕੱਪੜੇ ਕੱਢੇ ਸੀ ਤੇ ਆਹੋ ਹੀ ਡੱਬੇ ਦੀ ਮੈਂ ਗੱਲ ਕਰਨ ਦੀ ਸੀਗੀ। ਮੰਮੀ ਇੱਕ ਵਾਰੀ ਪੁੱਛ ਤੇ ਲੈਂਦੇ ਮੈਨੂੰ। ਪਰਫਿਊਮ ਹੀ ਨਹੀਂ ਛੱਡੇ। ਮੰਮੀ ਆ ਕਿੰਨੇ ਮਹਿੰਗੇ ਪਰਫਿਊਮ ਹੈਗੇ ਆ, ਮੈਂ ਤੇ ਪਾਏ ਵੀ ਨਹੀਂ ਸੀਗੇ ਬੈਗ ਦੇ ਵਿੱਚ, ਤੇ ਤੁਸੀਂ ਮੈਨੂੰ ਇੱਕ ਵਾਰੀ ਪੁੱਛਿਆ ਵੀ ਨਹੀਂ।
ਇਹ ਤੂੰ ਹੀ ਪਾਇਆ ਸੀ, ਮੈਂ ਥੋੜਾ ਸਮਾਨ ਪਾਇਆ। ਐਵੇਂ ਕਹੀ ਜਾਨੀ ਆ ਮੇਰਾ ਨਾਲ ਹੈ। ਦੱਸੋ ਭੈਣ ਜੀ, ਮੈਂ ਕੋਈ ਇਸ ਤਰ੍ਹਾਂ ਦੀ ਹੈਗੀ ਆ? ਇਹਦੇ ਕਹਿਣ ਦਾ ਕੀ ਮਤਲਬ ਆ?
ਮੰਮੀ ਮਤਲਬ ਨਾ ਸਾਰਿਆਂ ਨੂੰ ਵਿਖਣ ਦਿਆ ਵਾ।
ਜਸਵੀਰ, ਇਹ ਕੀ ਕੀਤਾ ਈ? ਸਾਰਾ ਹੀ ਉਹਦਾ ਗੋਲਡੀ ਦਾ ਹੀ ਸਮਾਨ ਚੁੱਕ ਕੇ ਲੈ ਚੱਲੀ ਆ। ਨਾ ਤੇਰਾ ਪੁੱਤ ਨਾ ਕੁਝ ਪਾਵੇ।
ਆ ਕੀ ਰੌਲਾ ਪਾਇਆ ਜੇ?
ਬਲੇ ਬਲੇਜ਼, ਇਹ ਸਾਰਾ ਹੀ ਗੋਲਡੀ ਦੇ ਕੱਪੜੇ, ਬੂਟ, ਸਾਰਾ ਕੁਝ ਲੈ ਚੱਲੀ ਜੇ ਪੇਕੇ ਦੇਣ ਲਈ। ਤੂੰ ਪੁਰਾਣੇ ਕੱਪੜੇ ਲੈ ਜੇ ਲਿਜਾਣੇ ਆ ਤੇ ਉਹਦੇ ਨਵੇਂ ਮੁੰਡੇ ਦੇ ਕੱਪੜੇ, ਤੈਨੂੰ ਪਤਾ ਕਿੰਨੀ ਕਮਾ ਔਖੀ ਕਮਾਈ ਹੈ ਉਹਦੀ। ਐਡੇ ਐਡੇ ਮਹਿੰਗੇ ਬ੍ਰਾਂਡਡ ਕੱਪੜੇ ਲੈਂਦਾ ਵਾ, ਹਰ ਚੀਜ਼ ਬ੍ਰਾਂਡਡ ਉਹ ਪਾਉਂਦਾ, ਉਹਦੇ ਦੂਜੇ ਪਾਉਂਦਾ ਹੀ ਨਹੀਂ। ਉਹਨੇ ਉਹਦੀ ਜਾਨ ਖਾਣੀ ਸੀ, ਕਿੱਥੇ ਗਿਆ ਮੇਰਾ ਸਮਾਨ? ਤੇ
ਇਹ ਸ਼ੁਰੂ ਤੇ ਪਤਾ ਕੀ ਕਰਦੀ ਰਹੀ ਉਹ? ਪੇਕਿਆਂ ਦਾ ਘਰ ਭਰਦੀ ਰਹੀ ਆ, ਸਭ ਕੁਝ ਚੁੱਕ ਇੱਥੋਂ ਚੁੱਕ ਚੁੱਕ ਕੇ ਤੇ ਉੱਥੇ ਦਿੰਦੀ ਰਹੀ ਆ।
ਮੈਨੂੰ ਤੇ
ਇਹਦਾ ਸ਼ੁਰੂ ਤੋਂ ਹੀ ਇਹੀ ਹਾਲ ਹੈ, ਇਹ ਨਹੀਂ ਕਿ ਨਹੀਂ ਨਵਾਂ ਹਾਲ ਹੈ, ਇਹਦਾ ਸ਼ੁਰੂ ਤੋਂ ਹੀ ਇਹੀ ਹਾਲ ਹੀ
ਉਹ ਮੈਨੂੰ ਤੇ ਪਤਾ ਹੀ ਹੈ ਸਾਰਾ ਕੁਝ। ਦੱਸ, ਉਹਦੀ ਐਡੀ ਔਖੀ ਕਮਾਈ ਹੈ ਤੇ ਚੁੱਕ ਚੁੱਕ ਕੇ ਸਾਰਾ ਸਮਾਨ ਪੇਕਿਆਂ ਦੇ ਘਰ।
ਆ। ਤੇ ਜੇ ਅਸੀਂ ਨਾ ਵੇਖਦੇ, ਇਹਨੇ ਤਾਂ ਦੇ ਹੀ ਆਣਾ ਸੀ ਨਾ ਸਭ ਕੁਝ।
ਇਹਨੇ ਦਿਆ ਨਾ ਸੀ, ਉਹ ਖੋਲਣ ਨਹੀਂ ਸੀ ਦਿੰਦੀ ਵੀ ਬੈਗ।
ਨਾ ਨਾ, ਹੋਰ ਕੀ ਆ।
ਉਹ ਕਹੀ ਜਾਂਦੀ ਸੀ ਉਹਦਾ ਸਮਾਨ ਉੱਥੇ ਪਿਆ ਸੀ, ਉਹਦਾ ਸਮਾਨ ਉੱਥੇ ਪਿਆ।
ਆਹੋ, ਉਹ ਇਹ ਕਹਿੰਦਾ ਉਹ ਚੋਰ ਨੂੰ ਨਾ ਆਪਣਾ ਪਾਲਾ ਸੁੱਝਦਾ ਹੈ।
ਲੈ ਦੱਸ। ਆ
ਪਰ ਜੇ ਦਾਦੀ ਤੁਹਾਨੂੰ ਪਤਾ ਸੀ, ਤੁਸੀਂ ਦੱਸਿਆ ਕਿਉਂ ਨਹੀਂ ਪਹਿਲਾਂ ਮੈਨੂੰ?
ਹਾਏ ਹਾਏ ਧੀਏ, ਮੈਨੂੰ ਕੀ ਪਤਾ ਸੀ?
ਕੀ ਦੱਸੀਏ ਪੁੱਤਰ ਤੈਨੂੰ, ਹਾਂ ਇਹ ਸ਼ੁਰੂ ਤੋਂ ਇਹੀ ਕੁਝ ਕਰਦੀ ਰਹੀ।
ਕੀ ਤੈਨੂੰ ਦੱਸੀਏ?
ਮੰਮੀ ਇਹਦੇ ਵਿੱਚ ਨਾ ਉਹਨਾਂ ਨੇ ਪੈਸੇ ਵੀ ਰੱਖੇ ਹੋਏ ਸੀ ਤੇ ਉਹ ਵੀ ਤੁਸੀਂ ਨਾਲ ਹੀ ਪਾ ਲਏ ਵਿੱਚ। ਤੇ ਜੇ ਇਹ ਸਭ ਗੱਲਾਂ ਦਾ ਇਹਨਾਂ ਨੂੰ ਪਤਾ ਲੱਗੇ ਫੇਰ?
ਨਾ ਨਾ ਪੁੱਤ,
ਮੰਮੀ ਇੱਕ ਗੱਲ ਹੋਰ ਦੱਸਾਂ, ਉਹ ਜਿਹੜਾ ਇਹਨਾਂ ਦਾ ਪੈਂਟ ਕੋਟ ਜਿਹੜਾ ਲੱਭਣ ਨਹੀਂ ਦਿਆ ਸੀਗਾ ਸਾਨੂੰ, ਉਹ ਅਚਾਨਕ ਹੀ ਮੈਂ ਇੰਸਟਾਗ੍ਰਾਮ ਖੋਲ੍ਹਿਆ, ਉਹ ਮਾਮਾ ਜੀ ਦੇ ਮੁੰਡੇ ਨੇ ਪਾਇਆ ਹੋਇਆ ਸੀਗਾ।
ਉਹ ਤਾਂ ਗਵਾਚ ਗਿਆ ਸੀ, ਮੈਨੂੰ ਥੋੜਾ ਪਤਾ। ਐਵੇਂ ਮੇਰੇ ਭਤੀਜੇ ਨੇ ਪਾਇਆ ਤੇ ਇਹਦਾ ਮਤਲਬ ਕੋਟ ਵਰਗਾ ਕੋਟ ਨਹੀਂ ਹੋ ਸਕਦਾ।
ਮੰਮੀ ਮੰਮੀ ਪਾਗਲ ਨਾ ਬਣਾਓ, ਸੇਮ ਉਤਨਾ ਦਾ ਹੀਗਾ। ਇੱਕ ਦੋ ਚੀਜ਼ਾਂ ਹੋ ਸਕਦੀਆਂ, ਪਰ ਬਿਲਕੁਲ ਉਸ ਤਰ੍ਹਾਂ ਦਾ ਕਿਤਨਾ ਕੋਟ ਹੋ ਸਕਦਾ। ਮੈਂ ਤੇ ਤਾਈ ਜੀ ਨੂੰ ਵੀ ਪੁੱਛਿਆ, ਪਰ ਇਹਨਾਂ ਨੇ ਵੀ ਮੈਨੂੰ ਜਵਾਬ ਨਹੀਂ ਦਿੱਤਾ। ਇਹਨਾਂ ਨੇ ਵੀ ਇਹੋ ਕਿਹਾ ਇੱਧਰ ਉੱਧਰ ਪਿਆ ਹੋਣਾ ਵਾ ਜਾਂ ਗਵਾਚ ਗਿਆ ਹੋਣਾ ਵਾ। ਉਹ ਕੋਟ ਦੇ ਉੱਤੇ ਇੱਕ ਨਿਸ਼ਾਨੀ ਸੀ ਮੰਮੀ, ਉਹ ਥੋੜ੍ਹਾ ਜਿਹਾ ਨਾ ਇੱਥੇ ਨਾ ਉਧੜਿਆ ਸੀਗਾ ਤੇ ਸੇਮ ਉਤਨਾ ਹੀ ਉਹਦੇ ਉੱਤੇ ਹੋਇਆ ਸੀਗਾ। ਇੰਨਾ ਕੁਛ ਸਿਮਿਲਰ ਨਹੀਂ ਹੋ ਸਕਦਾ। ਤੇ ਉਹ ਇਹਨਾਂ ਦਾ ਹੀ ਕੋਟ ਸੀ ਨਾ ਮੰਮੀ, ਜਿਹੜਾ ਤੁਸੀਂ ਉਹਨਾਂ ਨੂੰ ਦੇ ਦਿੱਤਾ।
ਪਰ ਇਹ ਸਭ ਕਿਉਂ ਕਿਉਂ?
ਪਰ ਜਸਵੀਰ, ਤੂੰ ਜਾਣੀ ਐਸੇ ਕਰਕੇ ਆ। ਆਪਣੇ ਘਰ ਦਾ ਸਮਾਨ ਚੁੱਕ ਚੁੱਕ ਕੇ ਉੱਧਰ ਦੇ ਆਣੀ, ਆਪਣੇ ਪੁੱਤਰ ਦੇ ਕੱਪੜੇ ਦੇਣੀ। ਇਹ ਇਹਦੀ ਬੈੱਡ ਸ਼ੀਟ ਵੀ ਲੈ ਚੱਲੀ ਹੈ, ਇਹਦੀ ਮੰਮੀ ਨੇ ਥੋੜੇ ਦਿਨ ਹੋਏ ਦੇ ਕੇ ਗਈ ਸੀ। ਮੈਂ ਖਾਲੀ ਹੱਥ ਨਹੀਂ ਜਾਣਾ, ਫਰੂਟ ਦੇ ਨਾਲ ਬੈੱਡ ਸ਼ੀਟ ਲੈ ਕੇ ਆਈ ਸੀ ਇਹਦੀ ਮੰਮੀ। ਤੇ ਉਹਦੇ ਪੇਕੇ ਦਾ ਸਮਾਨ ਵੀ ਚੁੱਕ ਚੁੱਕ ਕੇ ਦੇਈ ਜੰਨੀ ਆ।
ਅਸਲ ਦੇ ਵਿੱਚ ਨਾ ਇਹਦੇ ਪੇਕੇ ਹੈਗੇ ਗਰੀਬ ਤੇ ਇਹ ਆਪਣੇ ਕਰਾਂਦੀ ਬੱਲੇ ਬੱਲੇ ਤੇ ਮੇਰੀ ਉੱਥੇ ਸੋਭਾ ਆਏਗੀ, ਪਰ ਇੱਥੇ ਉਹਦੀ ਸੋਭਾ ਸੁਭਾ ਕੁਛ ਨਹੀਂ ਹੁੰਦੀ। ਉਹ ਸਗੋਂ ਅਗਲੇ ਨੀਵੇਂ ਸਮਝਦੇ ਆ ਇਹਨੂੰ।
ਚਾਹੀਏ ਤੇ ਬੇਇੱਜ਼ਤੀ ਦਾ ਘਰ ਹੈ ਤੇ ਬੇਇੱਜ਼ਤੀ ਦਾ ਘਰ ਹੈ।
ਚੁੱਕਦੀ ਸਮਾਨ ਆ।
ਆਪਣੇ ਘਰ ਦਾ, ਆਪਣੇ ਬੱਚਿਆਂ ਦਾ, ਆਪਣੇ ਆਦਮੀ ਦਾ ਸਮਾਨ, ਨੂੰਹ ਦਾ ਸਮਾਨ ਚੁੱਕ ਚੁੱਕ ਕੇ ਦੇ। ਐਡੀ ਐਡੀ ਮਹਿੰਗੀਆਂ ਪਰਫਿਊਮਾਂ ਜਿਹੜੀਆਂ ਅਸੀਂ ਅਸੀਂ ਨਹੀਂ ਕਦੀ ਵਰਤੀਆਂ, ਇਹ ਚੁੱਕ ਚੁੱਕ ਕੇ ਉਹਨਾਂ ਭਤੀਜਿਆਂ, ਭਾਵੇਂ ਉਹਨਾਂ ਨੂੰ ਜਾਚ ਆਵੇ ਵਰਤਣ ਦੀ, ਭਾਵੇਂ ਨਾ ਆਵੇ।
ਇਹਦਾ ਮਤਲਬ ਇਹ ਥੋੜ੍ਹਾ ਕਿ ਨਹੀਂ ਇੱਥੇ ਸਹੁਰੇ ਸ਼ਾਹੂਕਾਰ ਹੈਗੇ ਨੇ ਤੇ ਪੇਕੇ ਗਰੀਬ ਹੈਗੇ ਨੇ ਤੇ ਉਹਨਾਂ ਦਾ ਘਰ ਹੀ ਭਰੀ ਜਾਵੇ।
ਹਾਂ, ਇਹ ਸਮਝਦੀ ਨਹੀਂ ਕੋਈ ਗੱਲ। ਛੱਡ ਦੇ ਹੁਣ ਤੂੰ ਜੋ ਕਰਦੀ ਨੇ ਪਿੱਛੇ, ਹੁਣ ਤੇ ਛੱਡ, ਤੇਰੇ ਨੂੰਹ ਆ ਗਈ ਹੈ, ਹੁਣ ਤੇ ਉਹਨੂੰ ਪਤਾ ਲੱਗ ਜਾਏਗਾ। ਸਾ- ਸਾਨੂੰ ਤੇ ਪਤਾ ਹੀ ਸੀ, ਅਸੀਂ ਕਹਿੰਦੇ ਕਦੇ ਤੈਨੂੰ ਕੁਛ ਕਹਿੰਦੇ ਆ। ਹੁਣ ਉਹ ਬਦਨਾਮੀ ਨਹੀਂ ਨੂੰਹ ਦੇ ਸਾਹਮਣੇ ਕੀ ਕਰਨ ਡਈ ਆ ਤੂੰ? ਦੱਸ, ਉਹਦੇ ਪੇਕਿਆਂ ਦਾ ਸਮਾਨ ਵੀ ਚੁੱਕ ਚੁੱਕ ਕੇ ਲਈ ਜਾਨੀ ਆ ਉੱਧਰ।
ਮੰਮੀ, ਮੰਮੀ, ਕਿਉਂ ਇਸ ਤਰ੍ਹਾਂ ਕਰਦੇ ਜੇ? ਕੀ ਮਿਲਦਾ ਤੁਹਾਨੂੰ ਇਹ ਸਾਰਾ ਕੁਝ ਕਰਕੇ? ਆਹ ਸਭ ਕੁਝ ਕਰਕੇ ਨਾ ਤੁਹਾਡੀ ਬੇਇੱਜ਼ਤੀ ਹੁੰਦੀ ਆ, ਕੋਈ ਤੁਹਾਨੂੰ ਵਾਹ ਵਾਹ ਹੀ ਨਹੀਂ ਮਿਲਣ ਦੀ। ਤੇ ਮੇਰੀ ਗੱਲ ਸੁਣੋ, ਤੁਸੀਂ ਕੀ ਸਮਝਦੇ ਜੇ ਇਹਨਾਂ ਨੂੰ ਕੁਝ ਪਤਾ ਨਹੀਂ ਆ ਜਾਂ ਮੈਨੂੰ ਕੁਝ ਨਹੀਂ ਪਤਾ? ਜਦੋਂ ਮੈਂ ਪਹਿਲੀ ਵਾਰੀ ਉਹਨਾਂ ਘਰੇ ਗਈ ਸੀ ਨਾ, ਉਹਨਾਂ ਨੇ ਮੈਨੂੰ ਸ਼ਗਨ ਪਾਇਆ ਸੀ ਦਸ ਹਜ਼ਾਰ ਰੁਪਈਆ। ਮੈਨੂੰ ਪਤਾ ਲੱਗ ਗਿਆ ਸੀਗਾ ਤੁਸੀਂ ਆਪਣੇ ਪਰਸ ਚੋਂ ਕੱਢ ਕੇ ਦਿੱਤਾ। ਮੈਂ ਵੇਖ ਲਿਆ ਸੀ ਮੰਮੀ, ਪਰ ਮੈਂ ਉਸ ਟਾਈਮ ਕੁਛ ਨਹੀਂ ਬੋਲੀ ਤਾਂ ਕਿ ਤੁਹਾਡੀ ਬੇਇੱਜ਼ਤੀ ਨਾ ਹੋਵੇ। ਮੈਂ ਤੇ ਪਲ ਪਲ ਤੁਹਾਡੇ ਬਾਰੇ ਹੀ ਸੋਚਦੀ ਸੀ ਕਿ ਤੁਸੀਂ ਨਹੀਂ ਚੁੱਕਣੇ ਚਾਹੀਦੇ। ਫਿਰ ਕੀ ਹੋਇਆ ਮੈਨੂੰ ਇੱਕ ਵਾਰ ਚੁੱਪ ਰਹਿਣਾ ਪੈ ਗਿਆ। ਪਰ ਮੰਮੀ, ਇੱਕ ਵਾਰ ਨਹੀਂ ਹੋਇਆ, ਬਾਰ-ਬਾਰ ਹੋਇਆ। ਇਹਨਾਂ ਦੀਆਂ ਟੈਗ ਲੱਗੀਆਂ ਟੀ-ਸ਼ਰਟਾਂ ਅਲਮਾਰੀ ਵਿੱਚੋਂ ਨਿਕਲ ਜਾਂਦੀਆਂ ਹੈਗੀਆਂ ਤੇ ਮੈਨੂੰ ਪਤਾ ਹੈਗਾ ਕਿੱਥੇ ਜਾਂਦੀਆਂ ਵਾਂ, ਕਿਉਂਕਿ ਸਭ ਦਿਖ ਜਾਂਦਾ। ਅੱਜ ਕੱਲ੍ਹ ਤੇ ਵੈਸੇ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਕੁਛ ਵੀ ਲੁਕਿਆ ਨਹੀਂ ਰਹਿੰਦਾ। ਮੰਮੀ, ਇਸ ਤਰ੍ਹਾਂ ਤੁਸੀਂ ਕਰਨ ਦੇ ਜੇ ਨਾ, ਕੱਲ੍ਹ ਨੂੰ ਜੇ ਮਾਮਾ ਜੀ ਨੇ ਆਪ ਕੁਛ ਕੀਤਾ ਥੋੜ੍ਹਾ ਬਹੁਤਾ ਆਪਣੇ ਪੈਸਿਆਂ ਨਾਲ, ਤੇ ਆਪਾਂ ਕਿਸੇ ਨੇ ਯਕੀਨ ਨਹੀਂ ਕਰਨਾ ਕਿ ਉਹਨਾਂ ਨੇ ਦਿੱਤਾ।
ਕਿਸੇ ਨੇ ਨਹੀਂ ਕਰਨਾ, ਕਿਸੇ ਨੇ ਨਹੀਂ ਕਰਨਾ ਯਕੀਨ।
ਆਪਾਂ ਇਹੋ ਹੀ ਸੋਚਣਾ ਕਿ ਤੁਸੀਂ ਘਰੋਂ ਹੀ ਕੱਢ ਕੇ ਦਿੱਤੇ ਹੋਣੇ ਉਹਨਾਂ ਨੂੰ ਪੈਸੇ। ਤੇ ਅੱਜ ਇਹ ਸਭ ਕੁਝ ਉਜਾਗਰ ਹੋ ਗਿਆ ਮੇਰੇ ਸਾਹਮਣੇ। ਮੈਂ ਨਹੀਂ ਚਾਹੁੰਦੀ ਹੈਗੀ ਕਿ ਇਤਨਾ ਤੁਹਾਡੀ ਬੇਇੱਜ਼ਤੀ ਹੋਵੇ ਮੇਰੇ ਸਾਹਮਣੇ। ਪਰ ਮੈਨੂੰ ਸ਼ੱਕ ਉਦੋਂ ਪਿਆ ਮੰਮੀ, ਜਦੋਂ ਸਾਰਾ ਸਮਾਨ ਮੈਂ ਉੱਥੇ ਹੀ ਕੱਢ ਕੇ ਰੱਖਿਆ ਸੀ ਤੇ ਬਾਅਦ 'ਚ ਉੱਥੇ ਕੁਛ ਵੀ ਨਹੀਂ ਸੀਗਾ। ਤੇ ਫਿਰ ਇੱਥੇ ਤੁਹਾਡੀ ਜ਼ਬਾਨ, ਜਿਹੜਾ ਬੰਦਾ ਝੂਠ ਬੋਲਦਾ ਨਾ, ਉਹ ਇਤਨਾ ਹੀ ਥੋੜ੍ਹੀ ਜ਼ਬਾਨ ਉਹਦੀ ਲੜਖੜਾਉਂਦੀ ਆ।
ਮੈਨੂੰ ਸਭ ਪਤਾ ਲੱਗ ਗਿਆ ਸੀ। ਪਰ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਮੰਮੀ, ਜਿੰਨਾ ਤੁਹਾਡੇ ਕੋਲ ਸਰ ਸਕਦਾ ਨਾ, ਥੋੜਾ ਬਹੁਤਾ ਉਹਨਾਂ ਨੂੰ ਦਵੋ, ਪਰ ਸਾਰਿਆਂ ਨਾਲ ਸਲਾਹ ਕਰਕੇ। ਜਿਹੜਾ ਕੁਛ ਨਹੀਂ ਪਾਉਂਦਾ, ਨਹੀਂ ਕਰਦਾ, ਉਹ ਦਵੋ। ਇਸ ਤਰ੍ਹਾਂ ਆਪਾਂ ਘਰ ਦੇ ਵਿੱਚੋਂ ਚੋਰੀਆਂ ਕਰਕੇ ਕੀ ਸਾਬਿਤ ਕਰਨਾ ਚਾਹੁੰਦੇ ਸਾਰਿਆਂ ਨੂੰ? ਤੇ ਤੁਸੀਂ ਇਹ ਸੋਚੋ, ਜੇ ਇਹ ਸਾਰੀ ਗੱਲ ਇਹਨਾਂ ਨੂੰ ਪਤਾ ਲੱਗ ਗਈ, ਪਾਪਾ ਨੂੰ ਪਤਾ ਲੱਗ ਗਈ, ਫਿਰ ਕੀ ਹੋਊਗਾ ਮੰਮੀ? ਇਹ ਤੇ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੈਗੇ। ਇਹ ਮੈਂ ਹੀ ਵਿਖਾਤਾ ਇਹਨਾਂ ਨੂੰ ਕਿ ਆਹ ਤੇ ਤੁਹਾਡਾ ਕੋਟ ਆ।
ਬਸ ਕਰ ਕਰਨ, ਬਹੁਤ ਹੋ ਗਿਆ। ਵਾਕਈ ਸਹੀ ਕਹਿਣ ਡਈ ਆਂ। ਝਾਈ ਜੀ, ਮੈਂ ਗੁਨਾਹਗਾਰ ਹਾਂ। ਮੈਂ ਜਦੋਂ ਦੀ ਇਸ ਘਰ 'ਚ ਵਿਆਹੀ ਆਈ ਨਾ, ਮੈਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ, ਕਿਉਂਕਿ ਮੇਰੇ ਪਿੱਛੇ ਪੇਕੇ ਦਾ ਹਿਸਾਬ ਦਾ ਹੀ ਹੈਗਾ ਸੀ। ਇੱਥੇ ਜਦੋਂ ਮੈਂ ਆਈ, ਖੁੱਲਾ ਡੁੱਲਾ ਸੀ। ਮੈਨੂੰ ਇਹ ਸੀ ਕਿ ਮੇਰੇ ਪੇਕੇ ਵੀ ਇਹ ਚੀਜ਼ਾਂ ਲੈਣ ਵਰਤਣ, ਉਹਨਾਂ ਨੂੰ ਪਤਾ ਲੱਗੇ ਚੀਜ਼ਾਂ ਹੈਗੀਆਂ। ਪਰ ਝਾਈ ਜੀ, ਮੈਂ ਭੁੱਲ ਗਈ ਸੀ ਕਿ ਕੱਲ ਨੂੰ ਮੇਰੀ ਨੂੰਹ ਵੀ ਆਣੀ ਆ। ਜੇ ਮੈਂ ਸਭ ਕੁਝ ਕਰੂੰਗੀ, ਕੱਲ ਨੂੰ ਮੇਰੀ ਨੂੰਹ ਵੀ ਕਰੂਗੀ, ਮੈਂ ਉਹਨੂੰ ਕਿਸ ਤਰ੍ਹਾਂ ਰੋਕ ਪਾਵਾਂਗੀ? ਪਰ ਇਹ ਗੱਲ ਦੱਸਾਂ ਝਾਈ ਜੀ, ਇਹਦੇ ਚ ਗੁਨਾਹਗਾਰ ਤੁਸੀਂ ਵੀ ਜੇ। ਤੁਸੀਂ ਸ਼ੁਰੂ ਤੋਂ ਮੈਨੂੰ ਰੋਕਿਆ ਹੀ ਨਹੀਂ। ਜੋ ਮੈਂ ਕਹਿੰਦੀ ਰਹੀ, ਤੁਸੀਂ ਕਰਦੇ ਰਹੇ, ਦਿੰਦੇ ਰਹੇ। ਜੇ ਤੁਸੀਂ ਰੋਕਦੇ ਨਾ, ਤੇ ਮੈਂ ਗਾਂਹ ਇੰਨਾ ਨਾ ਵੱਧਦੀ।
ਜਸਵੀਰ, ਅਸੀਂ ਤਾਂ ਇਹੀ ਸੋਚਦੇ ਰਹੇ, ਅੱਜ ਵੀ ਸਮਝਦੀ, ਅੱਜ ਵੀ ਸਮਝਦੀ ਹੈ। ਕੋਈ ਨਹੀਂ, ਕੱਲ ਨੂੰ ਇਹਦੀ ਨੂੰਹ ਆਏਗੀ ਤਦ ਸਮਝ ਆਏਗੀ। ਤੂੰ ਹਟੀ ਹੋ ਨਹੀਂ ਇਹਨਾਂ ਕੰਮਾਂ ਤੋਂ। ਰੋਜ਼ ਹੀ ਮੈਂ ਜਾਣਾ, ਰੋਜ਼ ਹੀ ਮੈਂ ਜਾਣਾ। ਹਿਸਾਬ ਨਾਲ ਜਾਈਦਾ, ਹਿਸਾਬ ਨਾਲ ਕਰੀਦਾ।
ਸਹੀ ਗੱਲ ਹੈ,
ਘਰ ਤੇਰਾ ਹੀ ਹੈ।
ਸਹੀ ਗੱਲ ਹੈ। ਵਾਕਈ ਜੀ, ਕਈ ਸੱਸਾਂ ਐਸੇ ਕਰਕੇ ਚੁੱਪ ਕਰ ਜਾਂਦੀਆਂ ਕਿ ਸਾਡੇ ਘਰ ਵਿੱਚ ਕਲੇਸ਼ ਨਾ ਹੋਵੇ। ਪਰ ਤੁਸੀਂ ਦੱਸੋ ਵੀ ਆਹ ਜੋ ਕੰਮ ਕਰਦੀਆਂ ਕਈ ਸੱਸਾਂ, ਇਹ ਕੋਈ ਚੰਗੀ ਗੱਲ ਆ?
ਤੇ ਉਹ ਇਹ ਸੋਚਦੀਆਂ ਵਾ ਕਿ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਤੇ ਅ, ਮੈਂ ਇਤਨਾ ਕਰੀ ਜੰਨੀ ਆ, ਪਰ ਸਾਰਿਆਂ ਦੀ ਅੱਖਾਂ ਹੁੰਦੀਆਂ ਵਾ, ਸਭ ਨੂੰ ਪਤਾ ਲੱਗਦਾ ਵਾ।
ਵੇਖੋ ਜੀ, ਆਣਾ ਵਿੱਚ ਕਈ ਤਾਂ ਇਹੋ ਜਿਹੀਆਂ ਸੱਸਾਂ ਹੁੰਦੀਆਂ ਜੇ, ਚਲੋ ਕੋਈ ਵੀ ਸਮਾਨ ਬਚ ਕੁਝ ਜਾਵੇ, ਸਹੁਰਿਆਂ 'ਚ ਨਹੀਂ ਵੰਡਣਗੀਆਂ, ਪੇਕਿਆਂ 'ਚ ਵੰਡ ਦੇਣਗੀਆਂ ਵੀ ਉਧਰ ਭੇਜ ਦਈਏ ਸਾਰਾ ਕੁਝ।
ਪੇਕਿਆਂ 'ਚ ਆ ਹੋਰ
ਤੇ ਚਲੋ ਜੀ, ਸਾਡਾ ਸਟੋਰੀ ਵੇਖ ਕੇ ਤੁਸੀਂ ਸਮਝ ਹੀ ਜਾਣਾ ਹੈਗਾ। ਤੇ ਸਾਡਾ ਇਹੋ ਹੀ ਸੀ ਸੁਝਾਅ, ਜਿਹੜੀਆਂ ਸੱਸਾਂ ਇਤਨਾ ਕਰਦੀਆਂ ਨਾ ਜੀ, ਇਸ ਤਰ੍ਹਾਂ ਨਾ ਕਰੋ। ਉਹ ਕੰਮ ਕਰੋ ਜਿਸ ਕੰਮ ਨੂੰ ਤੁਸੀਂ ਨੂੰਹਾਂ ਨੂੰ ਵੀ ਰੋਕ ਸਕਦੀਆਂ ਜੇ, ਨਹੀਂ ਤਾਂ ਵੇਖ ਲਓ, ਇਹ ਬਸ ਰੋਟੀ ਕੱਚੀ ਪੱਕੀ ਥੱਲਣੀ ਤੇ ਆਪ ਨੂੰ ਹੀ ਪੈਣੀ ਜੇ।
ਇਹੀ ਕੁਛ ਹੈ।
ਉਹ ਕਹਿੰਦੇ ਨੇ ਨਾ, ਸੌ ਦਿਨ ਚੋਰ ਦੇ ਤੇ ਇੱਕ ਦਿਨ
ਇੱਕ ਦਿਨ ਸਾਧ
ਇੱਕ ਦਿਨ ਸਾਧ ਦਾ,
ਸਾਧ ਦਾ।
ਦਾ। ਹਾਂਜੀ,
ਹਾਂ, ਇੱਕ ਦਿਨ ਸਾਧ ਆ ਗਿਆ ਕਿਹੜਾ।
ਇੱਕ ਦਿਨ ਸਾਧ ਦਾ। ਅਸੀਂ ਨਹੀਂ ਰੋਕ ਸਕੇ, ਤੇਰੀ ਨੂੰਹ ਨੇ ਤਾਂ ਰੋਕ ਦਿੱਤਾ, ਵੇਖ ਲੈ।
ਵੇਖੋ ਜੀ, ਆ ਮੇਰੀ ਸੱਸ ਨੇ ਨੀ ਮੈਨੂੰ ਰੋਕਿਆ, ਮੇਰੀ ਜਠਾਣੀ ਨੇ ਨੀ ਮੈਨੂੰ ਰੋਕਿਆ, ਆ ਨੂੰਹ ਕੋ ਮੇਰੀ ਚੋਰੀ ਫੜੀ ਗਈ ਹੈ ਤੇ ਇਹ ਨੂੰਹ ਵੀ ਚੰਗੀ ਰਹੀ ਜਿਹਨੇ ਚੋਰੀ ਮੇਰੀ ਰੋਕਤੀ ਆ, ਨਹੀਂ ਤੇ ਕੱਲ ਨੂੰ ਇਹਨੇ ਇਹੋ ਕੁਝ ਕਰਨਾ ਸੀ ਤੇ ਗਾਂਹ ਇਹਦੀ ਨੂੰਹ ਨੇ ਵੀ ਕਰਨਾ ਸੀ।
ਹਾਂ।
ਦੇਖ ਲਓ, ਚਪੇੜ ਉਹਦੇ ਮਾਰਿਓ ਜੇ ਤੁਸੀਂ ਖੁਦ ਚਪੇੜ ਕਰ ਮਾਰ ਸਹਿ-
ਸਹਿਣ ਦੇ ਕਾਬਿਲ ਹੋ।
ਸਹਿਣ ਦੇ ਕਾਬਲ ਹੋਗੇ।
ਹਾਂ ਲਾਵਲ ਜੇ।
ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇ, ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਨੋਟੀਫਿਕੇਸ਼ਨ ਔਨ ਕਰਿਆ ਕਰੋ ਤਾਂ ਕਿ ਸਾਡੀਆਂ ਵੀਡੀਓਸ ਆ ਜੋ ਤੁਹਾਡੇ ਤੱਕ ਪਹੁੰਚ ਜਾਣ।
ਅੱਛਾ, ਇੱਕ ਗੱਲ ਕਹਿ ਦਈਏ ਭੈਣ ਜੀ, ਇੱਕ ਗਾਣਾ ਸੀ ਨਾ ਰਜੇਸ਼ ਖੰਨਾ ਨਾਲ, ਪੱਥਰ ਵੋ ਮਾਰੇ ਜਿਸਕੋ, ਹੈ ਨਾ, ਕੋਈ ਗਾਣਾ ਹੈਗਾ ਸੀ ਰੋਟੀ ਫਿਲਮ ਦਾ,
ਉਹ जिनके अ, खुद के दीवा अ, कांच के घर हो, दूसरों के
ਉਹ ਸ਼- ਸ਼-
ਦੂਸਰੇ
घर में पत्थर नहीं
ਪੱਥਰ ਨਹੀਂ
ਕੋ ਪੱਥਰ ਨਾ
मारते।
ਮਾਰਤੇ, ਹੈ ਨਾ, ਹੈ ਨਾ।
ਹਾਂ।
ਉਹ ਡਾਇਲੋਗ ਹੈਗਾ ਸੀ ਵੀ ਇੱਥੋਂ ਕੋਈ ਮਤਲਬ ਉਹ ਅਹ, ਪਤਾ ਨਹੀਂ ਲੈਲਾ ਮਜਨੂ ਦਾ ਸੀ ਕਿ ਰੋਟੀ ਫਿਲਮ ਦਾ ਸੀ, ਕੋਈ ਇਸ ਤਰ੍ਹਾਂ ਦਾ, ਹਾਂ ਰੋਟੀ ਫਿਲਮ ਦਾ ਸੀ। ਉਹ ਬੱਚਾ ਅਹ, ਰੋਟੀ ਅਹ, ਲੈ ਕੇ ਆਂਦਾ ਚੁੱਕ ਕੇ, ਤੇ ਲੋਕੀ ਲੈਲਾ ਮਜਨੂ ਕਨਫਿਊਜ਼ ਹੈਗੀ ਮੈਂ ਇਸ ਗੱਲ ਦੇ ਵਿੱਚ, ਤੇ ਉਹ ਕੋਈ ਮਤਲਬ ਬੰਨ ਦਿੰਦੇ ਹੈਗੇ ਤੇ ਸਾਰੇ ਜਾਣੇ ਨਾ ਪੱਥਰ ਚੁੱਕ ਕੇ ਮਾਰਨ ਲੱਗਦੇ ਆ। ਉਹਦੇ 'ਚ ਰਿਸ਼ੀ ਕਪੂਰ ਆਂਦਾ ਹੈ। ਰਿਸ਼ੀ ਕਪੂਰ ਆ ਕੇ ਕਹਿੰਦਾ ਹੈ ਕਿ ਇੱਥੇ ਪੱਥਰ ਉਹੋ ਹੀ ਮਾਰੇ ਜਿਹੜਾ ਪਾਪੀ ਨਾ ਹੋਵੇ। ਤੇ ਵੇਖੋ ਜੀ, ਦੁਨੀਆ 'ਚ ਹਰ ਪਾਪੀ ਹੁੰਦਾ, ਤੇ ਇਸ ਕਰਕੇ ਗੱਲ ਕਹਿਣ ਡਏ ਆ ਕਿ ਪੱਥਰ ਉਹੀ ਚੁੱਕ ਕੇ ਮਾਰਿਓ ਜਿਹੜਾ ਪਾਪੀ ਨਾ ਹੋਵੇ। ਤੇ ਇਹਦੇ 'ਚ ਸਟੋਰੀ ਵਿੱਚ ਸਾਡੇ ਇਹੋ ਹੀ ਚੀਜ਼ ਬਣਨ ਡਈ ਆ ਕਿ ਇਹ ਗੁਨਾਹ ਨਾ ਕਰੋ, ਨਾ ਕਰਵਾਓ, ਇਹ ਚੀਜ਼ ਆ।
ਬਿਲਕੁਲ ਜੀ।
ਹਾਂ।
ਚਲੋ ਜੀ, thank you.
So much ਜੀ, ਬਾਏ ਜੀ, ਸਤਿ ਸ਼੍ਰੀ ਅਕਾਲ।